ਆਪਾਂ ਜ਼ਿੰਮੇਵਾਰ ਚੱਕ ਲਈਏ ਤਾਂ ਬਦਲ ਜਾਣਗੇ। ਠੀਕ ਆ ਜੀ, ਸਾਡੀ
ਤੁਹਾਨੂੰ ਪਹਿਲਾਂ
ਬਿੱਲ ਨਹੀਂ ਆਇਆ, ਅਸੀਂ ਬਿੱਲ।
ਮੇਰੀ ਗੱਲ ਕਰਾ ਦਿਆ ਕਰ।
ਹਾਂ, ਡੇਢ ਦੇ ਡੇਢ ਵਿੱਚ ਇਹ ਹੈ ਜੀ ਚਿੱਪ ਵਾਲਾ ਮੀਟਰ ਜਿਹੜੇ ਸਰਕਾਰ ਲਾ ਰਹੀ ਆ ਔਰ ਸਰਕਾਰ
ਉਹਨੂੰ ਬਰਾਬਰ ਲੈ ਉਰੇ ਉਰੇ ਖੜਾ ਉਰੇ ਲੈ ਕੇ।
ਉਹਰੇ ਲਿਆ ਪੁੱਤ।
ਤੇ ਇਹ ਚਿੱਪ ਵਾਲੇ ਮੀਟਰ ਨੇ ਜਿਹੜੇ ਸਰਕਾਰ ਲਾ ਕੇ ਪ੍ਰਾਈਵੇਟੇਸ਼ਨ ਕਰਨ ਜਾ ਰਹੀ ਬਿਜਲੀ ਬੋਰਡ ਵਿੱਚ, ਡਾਇਰੈਕਟ ਤਾਰ ਜੋੜ ਰਹੇ ਆ ਅਸੀਂ। ਬਿਜਲੀ ਬੋਰਡ ਪਾ ਦਿਓ, ਮੇਰੇ ਤੇ ਪਾ ਦਿਓ, ਕੋਈ ਪਰਵਾਹ ਨਹੀਂ ਹੈਗੀ, ਮੈਂ ਆਪੇ ਲੜ ਦੂੰਗਾ ਸਰਕਾਰ ਨਾਲ।
ਹਾਂਜੀ, ਕੀ ਨਾਮ ਆ ਜੀ?
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ।
ਇਹ ਕਿਹੜਾ ਪਿੰਡ ਹੈ ਜੀ ਜਿੱਥੇ ਮੀਟਰ ਲਾਏ ਜਾ ਰਹੇ ਆ?
ਇਹ ਪਿੰਡ ਸਸਰਾਲੀ ਆ ਜੀ। ਅਸੀਂ ਕਾਫੀ ਪਿੱਛੋਂ ਵੀ ਲਾਉਂਦੇ ਆ ਰਹੇ ਆ, 10-12 ਮੀਟਰ ਅਸੀਂ ਲਾ ਲਏ ਆ ਤੇ ਬਾਕੀ ਆ ਸਾਰੇ ਜਿੰਨੇ ਵੀ ਖਪਤਕਾਰ ਖੜੇ ਨੇ, ਜਿਹੜੇ ਸਾਡੇ ਨਾਲ ਸਹਿਮਤ ਨੇ, ਜਿਹੜੇ ਆਪ ਆ ਕੇ ਕਹਿ ਰਹੇ ਨੇ ਵੀ ਸਾਡੇ ਮੀਟਰ ਲਾਓ, ਅਸੀਂ ਉਹਨਾਂ ਦੇ ਮੀਟਰ ਲਾ ਰਹੇ ਹਾਂ ਤਾਂ ਕਿ ਇਹ ਜਿਹੜੀ ਬਿਜਲੀ ਪ੍ਰਾਈਵੇਟ ਕਰਨ ਦੀ ਸ਼ੁਰੂਆਤ ਇਹਨਾਂ ਮੀਟਰਾਂ ਤੋਂ ਆ। ਇਹ ਮੀਟਰ ਜੇ ਨਹੀਂ ਲੱਗਣਗੇ ਤੇ ਬਿਜਲੀ ਪ੍ਰਾਈਵੇਟ ਨਹੀਂ ਹੋਊਗੀ। ਇਹ ਬਿਜਲੀ ਪ੍ਰਾਈਵੇਟ ਹੋਣ ਦਾ ਸਭ ਤੋਂ ਪਹਿਲਾ ਪਹਿਲਾ ਪੜਾਅ ਜਿਹੜਾ ਇਹ ਚਿੱਪ ਵਾਲਾ ਮੀਟਰ ਆ, ਕਿਉਂਕਿ ਸਰਕਾਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚ ਰਹੀ ਆ, ਬਿਜਲੀ ਬੋਰਡ ਵੇਚ ਕੇ ਕੰਪਨੀਆਂ ਨੂੰ ਪ੍ਰਾਈਵੇਟ ਕਰ ਰਹੀ ਆ, ਜਿਹਦੇ ਨਾਲ ਲੋਕ ਖਪਤਕਾਰਾਂ ਨੂੰ ਜਿਹੜੀ ਬਿਜਲੀ ਉਹ ਨਹੀਂ ਮਿਲਣੀ, ਕਿਉਂਕਿ ਖਪਤਕਾਰ ਜਿਹੜਾ ਪ੍ਰਾਈਵੇਟ ਹੋਊਗਾ ਉਹ ਤੇ ਮਹਿੰਗੀ ਬਿਜਲੀ ਵੇਚੂਗਾ, ਜਿਹੜਾ ਮਹਿੰਗੀ ਖਰੀਦੂਗਾ ਉਹਨੂੰ ਦੇਊਗਾ, ਮਾੜੇ ਬੰਦੇ ਨੂੰ ਬਿਜਲੀ ਨਹੀਂ ਜੇ ਮਿਲਣੀ। ਤੇ ਅਸੀਂ ਇਹ ਲੜਾਈ ਨੂੰ ਜਿਹੜਾ ਵਿੱਢਿਆ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਜਿਹੜੀ ਸਾਡੀ ਕਾਲ ਸੀਗੀ 9, 10 ਤੇ 11 ਦੀ ਮੀਟਰ ਪੱਟਣ ਦੀ, ਉਹ ਅਸੀਂ ਪੱਟ ਰਹੇ ਹਾਂ ਜੀ। ਅੱਜ ਸਾਡੇ ਕੱਲ ਵੀ ਮੀਟਰ ਪੱਟੇ, ਅਸੀਂ ਅੱਜ ਵੀ ਪੱਟ ਰਹੇ ਹਾਂ। ਹੁਣ ਪਿੰਡ ਪਿੰਡ ਜਿੱਥੋਂ ਤੱਕ ਸਾਨੂੰ ਲੋਕ ਲੈ ਕੇ ਜਾਣਗੇ, ਅਸੀਂ ਉਹ ਮੀਟਰ ਪੱਟ ਕੇ ਜਮ੍ਹਾਂ ਕਰਾਉਨੇ ਆ। ਮੈਂ ਮੀਡੀਆ ਤੇ ਖੜ ਕੇ ਕਹਿਣਾ ਵੀ ਸਰਕਾਰ ਨੂੰ ਵੀ ਇਹਦੀ ਜ਼ਿੰਮੇਵਾਰੀ ਸਾਡੀ ਆ। ਜੇ ਤੁਸੀਂ ਕੋਈ ਕਾਰਵਾਈ ਕਰਨੀ ਹੈ ਤਾਂ ਦਿਲਬਾਗ ਸਿੰਘ ਖੜਾ, ਸਾਡੇ ਤੇ ਕਰੋ। ਜੇ ਕੋਈ ਜੁਰਮਾਨਾ ਪਾਉਣਾ ਤੇ ਦਿਲਬਾਗ ਸਿੰਘ ਖੜਾ, ਸਾਡੇ ਤੇ ਪਾਓ, ਅਸੀਂ ਚੱਲਾਂਗੇ। ਪਰ ਅਸੀਂ ਬਿਜਲੀ ਪ੍ਰਾਈਵੇਟ ਨਹੀਂ ਹੋਣ ਦਿਆਂਗੇ, ਤੁਹਾਨੂੰ ਕੋਈ ਜ਼ਮੀਨ ਨਹੀਂ ਬਿਜਲੀ ਦੀ ਵੇਚਣ ਦਿਆਂਗੇ, ਨਾ ਅਸੀਂ ਬਿਜਲੀ ਪ੍ਰਾਈਵੇਟ ਕੋਈ ਚਿੱਪ ਵਾਲਾ ਮੀਟਰ ਲੱਗਣ ਦਿਆਂਗੇ ਪਿੰਡਾਂ 'ਚ। ਤੇ ਪਿੰਡਾਂ ਦੇ ਲੋਕਾਂ ਨੂੰ
ਗਿੱਲ ਸਾਹਿਬ, ਹੁਣ ਜਿਵੇਂ ਮੀਟਰ ਲਾਏ ਜਾ ਰਹੇ, ਸਹਿਮਤੀ ਨਾਲ ਲਾਏ ਜਾ ਰਹੇ ਹੁਣ ਤੱਕ ਕਿੰਨੇ ਕੁ ਲਾ ਲਏ?
ਹਾਂ, ਸਹਿਮਤੀ ਨਾਲ ਲਾਈ ਜਾ ਰਹੀ, ਬਿਲਕੁਲ ਸਹਿਮਤੀ ਨਾਲ ਲਾ ਕੇ ਆ ਰਹੇ ਹਾਂ ਅਸੀਂ। ਪਿੰਡਾਂ ਦੇ ਲੋਕਾਂ ਨੂੰ ਵੀ ਕਹਿੰਦੇ ਵੀ ਜਾਗਰਤ ਹੋ, ਇਹ ਬੜਾ ਵੱਡਾ ਨੁਕਸਾਨ ਆ ਸਾਡਾ। ਪੰਜ ਤੱਤਾਂ ਦਾ ਸਰੀਰ ਆ, ਛੇਵਾਂ ਬਿਜਲੀ ਆ ਸਾਡੀ। ਬਿਜਲੀ ਤੋਂ ਬਿਨਾਂ ਕੁਝ ਵੀ ਘਰਾਂ 'ਚ ਨਹੀਂ ਜੇ ਚੱਲਣਾ। ਜੇ ਤੁਹਾਡੀ ਬਿਜਲੀ ਉਹ ਗੁੱਲ ਹੋ ਗਈ ਤੇ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੀ ਮਾਰਿਆ ਜਾਣਾ ਸਾਰਾ। ਇਸ ਕਰਕੇ ਸਾਰੇ ਜਿਵੇਂ ਆਪਾਂ ਪਿੱਛੇ ਲੈਂਡ ਪੂਲਿੰਗ ਵਾਪਸ ਕਰਾਈ ਆ, ਯੂਨੀਵਰਸਿਟੀ ਵਾਲਾ ਕੇਸ ਵਾਪਸ ਕਰਾਇਆ, ਸਾਰਾ ਕੁਝ ਵਾਪਸ ਕਰਾਇਆ, ਇਹਦੀ ਵੀ ਇੱਕ ਮੁੱਠ ਹੋ ਜਾਓ ਸਾਰੇ, ਇੱਕ ਮੁੱਠ ਹੋ ਕੇ ਲੜਾਈ ਲੜੀਏ ਤਾਂ ਜੋ ਸਾਡਾ ਇਹਨੂੰ ਵੀ ਅਸੀਂ ਵਾਪਸ ਕਰਾ ਦਈਏ।
ਅੱਛਾ, ਹੁਣ ਤੱਕ ਕਿੰਨੇ ਲਾ ਲਏ ਜੀ ਮੀਟਰ?
10-12 ਮੀਟਰ ਲੈ ਗਏ ਆ, ਬਾਕੀ ਆ ਲੱਗੇ ਹੋਏ।
ਇਹ ਫਿਰ ਡਾਇਰੈਕਟ ਤਾਰ ਜੋੜੀ ਜਾਂਦੇ ਨਾਲ ਨਾਲ?
ਹਾਂ, ਡਾਇਰੈਕਟ ਜੋੜ ਰਹੇ ਤਾਰ। ਅਸੀਂ ਸਰਕਾਰ ਨੂੰ ਕਹਿੰਦੇ ਵੀ ਪੁਰਾਣਾ ਗਰਾਰੀ ਵਾਲਾ ਮੀਟਰ ਲਾ ਦਿਓ ਲਿਆ ਕੇ, ਲਵਾਉਣ ਨੂੰ ਤਿਆਰ ਆ।
ਜੇ ਤੁਹਾਡੇ ਕੋਲ ਮੀਟਰ ਨਹੀਂ ਹੈਗੇ ਤਾਂ ਤੁਸੀਂ ਐਵਰੇਜ ਬਿੱਲ ਭੇਜ ਦਿਓ ਇਹਨਾਂ ਨੂੰ, ਇਹ ਐਵਰੇਜ ਬਿੱਲ ਤਾਰਨਗੇ। ਇਹ ਨਹੀਂ ਵੀ ਅਸੀਂ ਬਿਜਲੀ ਦਾ ਬਿੱਲ ਨਹੀਂ ਤਾਰਦੇ, ਅਸੀਂ ਤਾਰਨ ਨੂੰ ਤਿਆਰ ਆ, ਐਵਰੇਜ ਬਿੱਲ ਭੇਜੋ। ਤੇ ਦੂਜਾ ਜਾਂ ਤੁਸੀਂ ਪੁਰਾਣਾ ਮੀਟਰ ਲਾ ਦਿਓ, ਪਰ ਚਿੱਪ ਵਾਲਾ ਮੀਟਰ ਨਹੀਂ ਅਸੀਂ ਲੱਗਣ ਦੇਣਾ ਕਿਸੇ ਹਾਲਤ 'ਚ ਵੀ।
ਠੀਕ ਹੈ।
ਹਾਂਜੀ।
ਮਾਤਾ ਜੀ।
ਜਸਵੀਰ ਕੌਰ।
ਕਿਹੜਾ ਪਿੰਡ ਹੈ ਜੀ?
ਸਕਾਈ।
ਕੀ ਲੱਗਦਾ ਹੈ ਜਿਹੜਾ ਤੁਹਾਡਾ ਮੀਟਰ ਲੱਗਿਆ ਸੀ ਕਿਸਾਨ ਜਥੇਬੰਦੀਆਂ ਵੱਲੋਂ ਲਾ ਦਿੱਤਾ ਗਿਆ ਉਹਨੂੰ?
ਹਾਂਜੀ, ਲਾ ਦਿੱਤਾ।
ਤੁਹਾਡੀ ਸਹਿਮਤੀ ਦੇ ਨਾਲ ਲੱਥਿਆ ਜੀ?
ਹਾਂਜੀ ਹਾਂਜੀ, ਸਾਡੀ ਸਹਿਮਤੀ ਨਾਲ।
ਕੀ ਮੰਗ ਕਰਦੇ ਹੋ ਜੇ ਬਿਜਲੀ ਵਿਭਾਗ ਕਾਰਵਾਈ ਕਰੇ ਤਾਂ?
ਕਾਰਵਾਈ ਕਰਾਂ ਮੈਂ, ਅਸੀਂ ਮਾਫ ਲੈਣਾ ਬਿੱਲ, ਬਿੱਲ ਮਾਫ ਲੈਣਾ।
ਕੀ ਇਹਦੇ ਸਮਾਰਟ ਮੀਟਰ ਦੇ ਜਿਹੜੇ ਬਿੱਲ ਆਉਂਦੇ ਸੀ?
ਹਾਂਜੀ।
ਕਿੰਨਾ ਕੁ ਬਿੱਲ ਆਉਂਦਾ ਸੀ?
ਬਿੱਲ ਆਉਂਦਾ ਸੀ, ਕਿਤੇ ਜ਼ਿਆਦਾ ਵੀ ਆ ਜਾਂਦਾ, ਕਿਤੇ ਥੋੜਾ ਵੀ ਆਉਂਦਾ।
ਤੁਹਾਡੀ ਸਹਿਮਤੀ ਨਾਲ ਲੱਥਿਆ ਹੁਣ?
ਹਾਂਜੀ।
ਦੇਖੋ, ਅੱਜ ਦੀ ਕਾਲ ਸੀਗੀ ਜਿਹੜੀ ਜਨਤਾ ਪਰੇਸ਼ਾਨ ਆ ਜਿਹੜੇ ਚਿੱਪ ਵਾਲੇ ਮੀਟਰਾਂ ਦੇ ਉੱਤੋਂ, ਠੀਕ ਹੈ ਨਾ। ਜਨਤਾ ਨਹੀਂ ਚਾਹੁੰਦੀ ਚਿੱਪ ਵਾਲੇ ਮੀਟਰ ਲੱਗਣ, ਕਿਉਂਕਿ ਇਹਦੇ ਵਿੱਚ ਨਾ ਤਾਂ ਕਿਸੇ ਨੂੰ ਇਹ ਦੱਸਿਆ ਜਾਂਦਾ ਕਿ ਯੂਨਿਟਾਂ ਕਿੰਨੀਆਂ ਨੇ, ਹਨਾ, ਕਿੰਨੇ ਯੂਨਿਟੀਆਂ, ਕਿੰਨਾ ਯੂਨਿਟ ਦਾ ਰੇਟ ਆ, ਇਹਦਾ ਸਿੱਧਾ ਬਿੱਲ ਭੇਜ ਦਿੰਦੇ ਨੇ। ਇਹਦੇ ਸਾਡੇ ਕੋਲ ਇੱਕ ਮਾਮਲਾ ਆਇਆ ਸੀਗਾ, ਅਸੀਂ ਜਦ ਬਿਜਲੀ ਘਰ ਕਾਕੋਵਾਲ ਅਸੀਂ ਧਰਨਾ ਦਿੱਤਾ, ਉੱਥੇ ਇੱਕ ਬੰਦਾ ਬਿੱਲ ਲੈ ਕੇ ਆਇਆ। ਉਹ ਕਹਿੰਦਾ 12 11 ਵਜੇ ਮੇਰਾ ਬਿੱਲ ਸੀਗਾ 42,000, 12 ਵਜੇ ਕਹਿੰਦਾ ਉਹਦਾ ਬਿੱਲ ਆ ਗਿਆ 48,000, ਫਿਰ ਉਹ ਕਹਿੰਦਾ 1:30 ਵਜੇ ਤੱਕ 68,000 ਰੁਪਈਆ ਬਿੱਲ ਆ ਗਿਆ ਸੀ। ਦੇਖੋ, ਕਹਿੰਦਾ ਘੰਟੇ ਘੰਟੇ ਦੇ ਬਾਅਦ ਬਿੱਲ ਭੇਜਦੇ ਨੇ, ਇਹ ਕੋਈ ਸਿਸਟਮ ਥੋੜੀ ਹੈਗੀ। ਦੇਖੋ, ਜਨਤਾ ਜਿਹੜੀ ਆ ਚਾਹੁੰਦੀ ਆ, ਇੱਕ ਤਾਂ ਪਹਿਲੀ ਗੱਲ ਇਹ ਆ ਵੀ ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ। ਇਹ ਜਿਹੜੇ ਹੈਗੇ ਨੇ ਇਹ ਅੰਬਾਨੀਆਂ ਅਡਾਨੀਆਂ ਦੇ ਨੌਕਰ ਨੇ, ਚਾਹੇ ਉਹ ਮੁੱਖ ਮੰਤਰੀ ਆ ਚਾਹੇ ਪ੍ਰਧਾਨ ਮੰਤਰੀ ਆ। ਇਹ ਜਿਹੜੀਆਂ ਸਰਕਾਰਾਂ ਪੂੰਜੀਪਤੀ ਲੋਕਾਂ ਨੇ ਆਪਣੇ ਬੰਦੇ ਜਿਹੜੇ ਆ ਕੁਰਸੀਆਂ ਦੇ ਉੱਤੇ ਬਿਠਾ ਲਏ ਨੇ ਔਰ ਇਹ ਜਿਹੜੇ ਆ ਪੂੰਜੀਪਤੀ ਲੋਕਾਂ ਦੇ ਲਈ ਕੰਮ ਕਰਦੇ ਨੇ। ਥਰਮਲ ਪਲਾਂਟ ਲਈ ਜਿਹੜੇ ਸਰਕਾਰ ਨੇ ਵੇਚ ਦਿੱਤੇ ਔਰ ਵੇਚਣ ਤੋਂ ਪਹਿਲਾਂ ਰਿਪੇਅਰ ਕਰਾ ਕੇ ਦੇਖਿਆ। ਦੇਖੋ, ਜਨਤਾ ਦੇ ਟੈਕਸ ਦੇ ਪੈਸੇ ਦੇ ਨਾਲ ਥਰਮਲ ਪਲਾਂਟਾਂ ਦੀ ਰਿਪੇਅਰ ਹੁੰਦੀ ਹੈ। ਆ ਬਠਿੰਡੇ ਵਾਲਾ ਥਰਮਲ ਪਲਾਂਟ ਪਹਿਲਾਂ ਉਹਦੇ ਕਰੋੜਾਂ ਰੁਪਈਆ ਲਾ ਕੇ ਰਿਪੇਅਰ ਕਰਾ ਕੇ ਬਾਅਦ ਵਿੱਚ ਵੇਚ ਦਿੱਤਾ। ਸਰਕਾਰ ਦੀਆਂ ਜਿਹੜੀਆਂ ਜਾਇਦਾਦਾਂ, ਜਿਹੜੀਆਂ ਜਨਤਾ ਦੀਆਂ ਜਾਇਦਾਦ, ਸਰਕਾਰ ਦੀਆਂ ਨਹੀਂ ਹੈਗੀਆਂ। ਇਹ ਪਿੰਡਾਂ ਦੇ ਜਦੋਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਵਿੱਚ ਜਦ ਮੁਰੱਬੇਬੰਦੀ ਹੋਈ ਹੈ ਜ਼ਮੀਨਾਂ ਦੀ, ਠੀਕ ਹੈ ਨਾ, ਉਸ ਟਾਈਮ ਜਿਹੜੀ ਆ ਜਨਤਾ ਦੇ ਇਸਤੇਮਾਲ ਦੇ ਲਈ ਜਗ੍ਹਾ ਕੱਟੀ ਗਈ ਆ, ਸਕੂਲ ਦੀ ਹੈ, ਇਹ ਧਰਮਸ਼ਾਲਾ ਦੀ ਜਗ੍ਹਾ ਹੈ, ਸ਼ਮਸ਼ਾਨ ਘਾਟ ਦੀ ਆ, ਆਹ ਬਿਜਲੀ ਦੇ ਗ੍ਰਿਡਾਂ ਦੇ ਲਈ ਮਤੇ ਪਾ ਕੇ ਪੰਚਾਇਤਾਂ ਨੇ ਦਿੱਤੇ। ਉਹ ਪੰਚਾਇਤਾਂ ਨੇ ਆਪਣੇ ਪਿੰਡਾਂ ਦੀ ਸਹੂਲਤ ਲਈ ਦਿੱਤੀ, ਸਰਕਾਰ ਵੇਚੀ ਜਾ ਰਹੀ ਹੈ।
ਸਰਕਾਰ ਕਹਿੰਦੀ ਹੈ ਕੈਸ਼ ਵੀ ਜਿੰਨਾ ਮਰਜ਼ੀ ਜਮ੍ਹਾਂ ਕਰਾਓ ਪੈਸੇ, ਉਨੀ ਬਿਜਲੀ ਮਿਲੇਗੀ ਇਹਦੇ ਵਿੱਚ।
ਨਹੀਂ ਨਹੀਂ, ਇਦਾਂ ਦੇ ਇਸ ਤਰ੍ਹਾਂ ਦਾ ਕੋਈ ਸਿਸਟਮ ਨਹੀਂ ਹੈਗਾ। ਦੇਖੋ, ਜਿਹੜੇ ਚਿੱਪ ਜਿਹੜਾ ਸੀਗਾ ਅੱਗੇ ਜੀਓ ਦੇ ਜਿਹੜੇ ਮੋਬਾਈਲ ਇਹਨਾਂ ਨੇ ਕੱਢੇ, ਜਿਹੜੀਆਂ ਚਿੱਪਾਂ ਕੱਢੀਆਂ, ਉਹਦੇ ਵਿੱਚ ਉਹ ਜਿਹੜਾ ਡਾਟਾ ਹੁੰਦਾ ਇੰਟਰਨੈਟ ਦਾ, ਉਹ ਮਹੀਨੇ ਦੇ ਲਈ, ਉਹ 28 ਦਿਨਾਂ ਦੇ ਲਈ। ਪਹਿਲਾਂ ਤਾਂ 12 ਮਹੀਨੇ ਹੁੰਦੇ ਸੀ, 12 ਦੇ ਇਹਨਾਂ ਨੇ 13 ਬਣਾਤੇ 28 ਦਿਨ ਕਰਕੇ। ਉਹਦਾ ਕੋਈ ਵੈਲਿਡਿਟੀ ਹੈ ਕਿ ਵੀ 28 ਦਿਨਾਂ ਬਾਅਦ ਖਤਮ ਹੋਣਾ? ਇਹਦੀ ਤਾਂ ਵੈਲਿਡਿਟੀ ਤਾਂ ਰਾਤ ਨੂੰ ਪਾ ਕੇ ਸੌਂ ਜਾਓ, ਸਵੇਰ ਨੂੰ ਵੀ ਮੁੱਕ ਸਕਦੇ ਆ, ਅੱਧੀ ਰਾਤ ਵੀ ਪੈਸੇ ਮੁੱਕਦੇ, ਇਹਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਤੇ ਹੁਣ ਸਾਰੇ ਮੀਟਰ ਲਾਏ ਜਾਣਗੇ?
ਦੇਖੋ ਜੀ, ਜਨਤਾ ਪਰੇਸ਼ਾਨ ਆ, ਉਹ ਕਹਿੰਦੇ ਵੀ ਸਾਨੂੰ ਇਹ ਮੀਟਰ ਨਹੀਂ ਚਾਹੀਦੇ, ਸਾਨੂੰ ਜਾਂ ਤਾਂ ਐਵਰੇਜ ਬਿੱਲ ਭੇਜੀ ਜਾਣ ਜਾਂ ਫਿਰ ਜਿਹੜੇ ਪੁਰਾਣੇ ਮੀਟਰ ਜਿਹੜੇ ਪਹਿਲਾਂ ਲੱਗੇ ਹੋਏ ਸੀਗੇ ਉਹੀ ਸਾਡੇ ਲਾ ਦਿੱਤੇ ਜਾਣ।
ਪਿੰਡਾਂ ਤੋਂ ਇਲਾਵਾ ਸ਼ਹਿਰਾਂ 'ਚ ਵੀ ਜਾਓਗੇ?
ਬਿਲਕੁਲ, ਪਿੰਡਾਂ ਤੋਂ ਬਾਅਦ ਵਿੱਚ ਸ਼ਹਿਰ ਦੇ ਵਿੱਚ ਵੀ ਇਹ ਜਿਹੜੀ ਕਾਰਵਾਈ ਆਰੰਭੀ ਜਾਏਗੀ। ਇੱਕ ਚੀਜ਼ ਹੋਰ ਹੈ, ਇਹਦੇ ਵਿੱਚ ਇਹ ਹੁੰਦਾ, ਜਿੱਥੇ ਪਹਿਲਾਂ ਜਿਹੜੇ ਬਿੱਲ ਆਉਂਦੇ ਸੀ ਨਾ, ਜਦੋਂ 300 ਯੂਨਿਟ ਸਰਕਾਰ ਕਹਿੰਦੀ ਮਾਫ ਕਰਦੀ, ਇਹਦਾ 300 ਯੂਨਿਟ ਵਾਲਾ ਬਿੱਲ ਇਹ 400 500 ਯੂਨਿਟ ਕੱਢ ਰਿਹਾ, 200 ਵਧਾ ਦਿੱਤੀ ਯੂਨਿਟ ਇਸ ਆ ਜਿਹੜੇ ਮੀਟਰਾਂ ਨੇ ਨਾ। ਪਹਿਲਾਂ ਇੱਕ ਮੀਲ ਹੁੰਦੇ ਸੀਗੇ, ਮੀਲ ਦੇ ਕਿਲੋਮੀਟਰ ਬਣ ਗਏ ਹਨਾ। ਪਹਿਲਾਂ ਕਿਲੋਮੀਟਰ 1000 ਮੀਟਰ ਦਾ, 1000 ਮੀਟਰ ਤੋਂ ਬਾਅਦ ਇਹਨਾਂ ਨੇ ਕਹਿਣਾ ਜੀ 750 ਮੀਟਰ ਦਾ ਕਿਲੋਮੀਟਰ ਹੋ ਗਿਆ, ਉਹ ਹਿਸਾਬ ਆ। ਇਹ ਇਹਨਾਂ ਦੇ ਪਾਲਿਸੀਆਂ ਜਿਹੜੀਆਂ ਦਿਨੋਂ ਦਿਨ ਬਦਲਾਅ ਆਈ ਜਾਂਦੇ ਆ।